ਇੱਕ ਮਹੀਨਾ ਪਹਿਲਾਂ ਚਾਈ ਚਾਈ ਵਿਆਹ ਹੁੰਦਾ ਹੈ ਪਤੀ ਦੇ ਨਾਲ માતા ਵੈਸ਼ਨ ਦੇਵੀ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਇਹ ਜੋੜਾ ਜਾਂਦਾ ਹੈ ਪਰ ਉੱਥੇ ਇੱਕ ਦੁਖਦਾਈ ਘਟਨਾ ਵਾਪਰ ਜਾਂਦੀ ਹੈ ਜਿਆ ਲੈਂਡ ਸਲਾਈਡਿੰਗ ਦੇ ਵਿੱਚ 25 ਸਾਲਾ ਕੁੜੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਮਾਮਲਾ ਬਟਾਲਾ ਨਜ਼ਦੀਕੀ ਪੈਂਦੇ ਇਤਿਹਾਸਕ ਕਸਬਾ ਧਿਆਨਪੁਰ ਦਾ ਸਾਹਮਣੇ ਆਂਦਾ ਹੈ ਪਰਿਵਾਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਜਦੋਂ ਆ ਆਪਣੇ ਪਤੀ ਅਮਰਿਤ ਕੁਮਾਰ ਦੇ ਨਾਲ ਇੱਕ ਕੁੜੀ ਮਾਤਾ ਵੈਸ਼ਨ ਦੇਵੀ ਦਰਬਾਰ ਤੇ ਦਰਸ਼ਨ ਕਰਨ ਦੇ ਲਈ ਗਈ ਤਾਂ ਨਵੀਂ ਵਿਆਹੀ ਦੁਲਹਾਨ ਮਾਤਾ ਵੈਸ਼ਨ ਦੇਵੀ ਵਿਖੇ ਪਹਾੜ ਖਿਸਕਣ ਦੇ ਕਾਰਨ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਸ ਦੀ ਦਰਦਨਾਕ ਮੌਤ ਹੋ ਗਈ ਉਦਰੇ ਸੰਬੰਧੀ ਜਾਣਕਾਰੀ ਦਿੰਦਿਆਂ ਜਦੋਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਰੋਂਦਿਆ ਦੱਸਿਆ ਕਿ ਉਸਦੇ ਭਰਾ ਵਿਜੋ ਕੇ ਵਿਦੇਸ਼ ਤੇ ਵਿੱਚ ਰਹਿੰਦਾ ਹੈ ਵਿਦੇਸ਼ ਪਰਤਣ ਤੋਂ ਬਾਅਦ ਆਪਣੀ ਨਵਿਆਹੀ ਵੋਟੀ ਦੇ ਨਾਲ ਮਾ ਵੈਸ਼ਣ ਦੇਵੀ ਦੇ ਦਰਬਾਰ ਤੇ ਵਿੱਚ ਗਿਆ ਸੀ ਉਥੇ ਲੈਂਡ ਸਲਾਈਡਿੰਗ ਦੇ ਵਿੱਚ ਉਸਦੀ ਭਾਬੀ ਦੀ ਮੌਤ ਹੋ ਗਈ ਜਿਸ ਤੋਂ ਬਾਅਦ ਉਸਦੇ ਘਰ ਤੇ ਵਿੱਚ ਸੱਥਨ ਵਿੱਚ ਗਏ ਭਾਈ ਇੱਕ ਕਿੰਨਾ ਜਿਹਾ ਵਿਆਹ ਨੂੰ ਹੋਇਆ ਵਾ ਵੈਸ਼ੁੰਦੇ ਵਿਗਏ ਸੀ ਪਹਿਲੀ ਵਾਰੀ ਕਰੋਗੇ ਸੀ ਮਾਤਾ ਦੇ ਦਰਸ਼ਨ ਕਰਨ ਤੇ ਆਦਿਕ ਵਾਰੀ ਤੋਂ ਥੋੜਾ ਤਾਂ ਗਏ ਨੇ ਤੇ ਪੱਥਰ ਲਾਈਨ ਸਲਾਈਡਿੰਗ ਹੋਈ ਆ ਪੱਥਰ ਡਿੱਗਿਆ ਤੁਹਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਪੰਜ ਜੱਟ ਕਿਤੇ ਤੇ ਸਾਡੀ ਭਾਬੀ ਦੀ ਦਿੱਕਤ ਹੋਈ ਸਭ ਤੋਂ ਛੋਟੀ ਭਾਬੀ ਦੀ ਸਾਡੀ ਮੇਰੇ ਛੋਟੇ ਬ੍ਰਦਰ ਦੀ ਮੋਟੀ ਸੀਗੀ ਚਾਹ ਨਹੀਂ ਪੂਰੇ ਸਾਡਾ ਸਾਡਾ ਹਾਂਜੀ ਹਾਂਜੀ ਪਿਆੜੇ ਚਾਵਣੀ ਆਏ ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ ਕੁੜੀਏ ਪਹਿਲੀ ਵਾਰੀ ਤੂੰ ਮਾੜਾ ਤੇ ਜਾਣਾ ਮਹਿੰਦੀ ਮਹਿੰਦੀ ਲਾ ਕੇ ਜਾ ਸ਼ਿੰਗਾਰ ਕਰਕੇ ਜਾ ਮਾਤਾ ਕੋਲ ਕੇ ਮੇਰੀ ਧੀ ਆਈ ਤੇ ਮਾਤਾ ਨੂੰ ਜਾ ਕੇ ਦਰਸ਼ਨ ਹੀ ਨਹੀਂ ਦਿੱਤੇ ਮਾੜਾ ਨਹੀਂ ਮੰਜ਼ੂਰੀ ਨਹੀਂ ਪਾਈ ਹੋਈ ਜਿਹੜੀ ਗੱਲ ਹੋ ਗਈ ਤੇ ਇਹ ਭਾਈ ਤੂੰ ਇਹ ਦੇ ਪੰਜਵੇਂ ਨੂੰ ਤੂੰ ਇਹ ਸ਼ੈਲ 10 ਜਾਨਾ ਵਿੱਚ ਤੱਕਾ ਜੀ ਬਨਨ ਰਾਜ ਸ੍ਰਿੰਦਰ ਕੁਮਾਰਾ ਜੀ ਮੇਰੇ ਚਾਚਾ ਜੀ ਦੀ ਨੂੰਹ ਹੀ ਠਾਈ ਗੱਲ ਤੁਹਾਨੂੰ ਦੀ ਮੈਰਿਜ ਹੋਈ ਹੈ ਜੀ ਅਜੇ ਨੂੰ ਇੱਕ ਮਹੀਨਾ ਹੋ ਗਿਆ ਪੂਰਾ ਮੈਰਿਜ ਦਾ ਜੀ ਪਿੰਡੀ ਯਾਤਰਾ ਵਾਸਤੇ ਵੈਸ਼ਨੂ ਦੇ ਮਾਤਾ ਦੇ ਘਰੇ ਕੱਲ੍ਹ ਕੀ ਤਰੀਕ ਹੋ ਗਏ ਅੱਰਾ ਦੇ ਉੱਥੇ ਰਹੇ ਆ ਨੂੰਹ ਨੇ ਫੋਨ ਕੀਤਾ ਤੇ ਅਸੀਂ ਸਿਰ ਯਾਤਰਾ ਕਰਾਂਗੇ ਮੇਰੇ ਛੋਟੇ ਬ੍ਰਦਰ ਨੇ ਕਿਹਾ ਤੇ ਤੁਸੀਂ ਮਜ਼ਰ ਹੁਣੇ ਹੀ ਕਰ ਲੋ ਕਹਿੰਦੀ ਨਹੀਂ ਭਾਈ ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸੇਰੇ ਹੀ ਯਾਤਰਾ ਕਰਨਗੇ ਜੀ ਸੇਰੇ 2:30 ਵਜੇ ਮੈਨੂੰ ਫੋਨ ਆ ਗਿਆ ਜੀ ਇਸ ਵੇਲੇ ਤਾਂ ਮੈਂ ਇਹ ਭਰਾ ਮੇਰੇ ਨੇ ਪੁੱਛਿਆ ਮੈਂ ਤਾਂ ਕੱਲਾ ਰਹਿ ਗਿਆ ਹਾਂ ਜੀ ਇੱਥੇ ਉਹਨੂੰ ਕੋਲ ਅੰਨੀ ਕੀ ਹੋ ਗਿਆ ਉਹਨੇ ਕਿ ਤਿੰਨ ਵਜੇ ਮੈਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੇ ਚੋ ਕੇ ਗਿਆ ਤੇ ਮਜ਼ਰਾ ਕਟਰੇ ਲੈ ਗਿਆ ਹਸਪੀਟਲ ਦੇ ਵਿੱਚ ਤੇ ਕਟੜੇ ਜਾ ਕੇ ਜੀ ਉਹਨਾਂ ਨੇ ਸਾਨੂੰ 2:30 ਵਜੇ ਕਿਸੇ ਡਰਾਈਵਰ ਦੀ ਗੱਡੀ ਤੇ ਖੂਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਆ। ਸਾਨੂੰ ਤਾਂ ਦਾ ਇਹ ਨਾਮ ਹੀ ਚੰਗੇ ਤਰ੍ਹਾਂ ਨਹੀਂ ਪਤਾ ਕਿ ਉਹਨਾਂ ਤੇ ਕਿਹੜੇ ਨਾਲ ਸੱਪਣਾ ਆ। ਉਹਨੇ ਕਹਿੰਦੇ ਸੱਪਣਾ ਦੀ ਡੈਥ ਹੋ ਗਈ ਆ ਗੱਡੀ ਨੰਬਰ 2 ਧਾਨਪੁਰ ਤੋਂ ਆਂ ਦੇ ਵਿੱਚ ਹੋਈ ਆ। ਅਜੇ ਤਾਂ 1 ਮਹੀਨਾ ਹੋਇਆ ਗਿਆ ਅਣਚਾਹੇ ਹਾਂ ਹਾਂ ਜੀ 1 ਮਹੀਨਾ ਜੇ ਅਨੂਕ ਦੇ ਕਾ ਰੋਟੀ ਪਾਣੀ ਕੋ ਚਾਹ ਪਾਣੀ ਨਹੀਂ ਉਹਦਾ ਆ ਪੀ ਕੇ ਦੇਖਿਆ ਜੀ। ਅੰਮ੍ਰਿਤਸਰੋਂ ਦਾ ਆਹ ਵਿਆਹ ਕਿ ਲਿਆਂਦੀ ਜੀ ਸਰਜੀਪੁਰੇ ਦੀ। ਸਾਨੂੰ ਕਿਸੇ ਕਰਦੇ ਇਹ ਤਾਂ ਗੱਡੀ ਚਿੰਤਾ ਹੀ ਨਹੀਂ ਇਹ ਕਰਦਾ ਤੇ ਨਾਲ ਡਣਾ ਹੋ ਜੇਗੀ ਹੋਇਆ ਬਸ ਜੀ ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਤੇ ਜਿੱਥੇ ਸਾਂਝੀ ਸ਼ੈੱਡ ਦੇ ਲਾਗੇ ਪੰਜ ਕਿ ਮਿੰਟ ਦਾ ਰਸਤਾ ਰਹਿ ਗਿਆ 10 ਮਿੰਟ ਦਾ ਮੱਥਾ ਟੇਕਣ ਵਾਸਤੇ ਇੱਕ ਸ਼ੈੱਡ ਦੇ ਥੱਲੇ ਖੜੋਤੇ ਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ ਉਹਨੇ ਨੂੰ ਭਰਾ ਡੈਨ ਜੇ ਕੋਈ ਗੱਲ ਨਹੀਂ ਕਿਸੇ ਫੋਟੋ ਕੱਟਣ ਲੱਗਿਆਂ ਸ਼ੈੱਡ ਦੇ ਜਿੱਕ ਕਹਿੰਦੇ ਪੱਥਰ ਡਿੱਗਾ ਹੋ ਤੇ ਉਹਦੇ ਵਿੱਚ ਇਹ ਜਿਹੜੀ ਸਪਨਾ ਸੀ ਇਹ ਮੌਕੇ ਦੀ ਡੈਥ ਹੋ ਗਈ ਜੀ ਤੇ ਬਾਕੀ ਦੋ ਤਿੰਨ ਜ਼ਖਮ ਵੀ ਹੋ ਗਿਆ ਫਿਰ ਕਿਸੇ ਨੇ ਹੋਰ ਵੀ ਇਹਨੂੰ ਦੱਸਿਆ ਫੋਨ ਕਰਕੇ ਕਿ ਮਤਲਬ ਇੱਕ ਲੇੜੀ ਜੀ ਦਾ ਉਹਦੇ ਧੜ ਘਟ ਗਿਆ ਤੇ ਇਹਨਾਂ ਨੂੰ ਚੁੱਕ ਕੇ ਅਸੀਂ ਤੇ ਮੇਰਾ ਭਰਾ ਜਿਹੜਾ ਸੀ ਅੱਜ ਦਾ ਮੁੰਡਾ ਉਹ ਕਹਿੰਦਾ ਜੀ ਮੈਂ ਤੇ ਟਿਕਲਦਾ ਰਹਾਂਗਾ ਮੈਨੂੰ ਦੱਸੋ ਕੀ ਕਰਾਂ ਕਿੰਨੇ ਕੁ ਮਰੀਏ ਨੇ ਉਮਰ ਨੇ ਹੁਣੇ 28-29 ਸਾਲ ਦੀ ਰਾਜੀ ਉਹ 26-27 ਸਾਲ ਦੀ ਬੁਢੀ ਦੀ ਹੋਏਗੀ ਜੀ ਸਾਡੀ ਉਮਰ ਅਜੇ ਸਾਡੇ 40 ਪੂਰੇ ਨਹੀਂਥੇ ਜੀ ਸਾਰੇ ਭਾਈ ਇਸ ਤੋਂ ਬਾਅਦ ਉਹਨਾਂ ਨੇ ਉਹ ਕੋਈ ਫੋਨ ਨਹੀਂ ਕੀਤਾ ਜਦੋਂ ਮਾਵਾਂ ਗਾਦੀ ਯਾਰ ਸਾਰੇ ਜਾਣਿਆ ਵੀ ਆਪਾਂ ਗੱਡੀ ਲੈ ਕੇ ਹੁੰਨੇ ਆ ਤੁਹਾਨੂੰ ਉੱਥੋਂ ਕਹਿੰਨੇ ਮੈਸੇਜ ਕੀਤਾ ਵੀ ਇਹ ਸਾਰਾ ਹਫ਼ਤਾ ਜਿਹੜਾ ਸੀ ਆਰਪੀ ਵਾਲਿਆਂ ਕੋਲ ਉਹ ਆਪਣੀ ਗੱਡੀ ਦੇ ਆਉਣਗੇ ਜਾਣਗੇ ਅੱਤੇ ਲੈ ਕੇ ਆਉਣਗੇ ਤੇ ਤਹੀ ਮਤਲਬ ਉਹ ਨਾ ਮੈਂ ਅਸੀਂ ਆਪਣੇ ਮਨ ਚ ਸੋਚਿਆ ਇਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਵੀਂ ਉਧਰ ਉਹ ਆ ਜਾਣਗੇ ਤੇ ਸਾਨੂੰ ਕੋਈ ਅਸੀਂ ਬੱਸ ਸੇੜਦੇ ਬੱਸ ਇਦਾਂ ਹੀ ਬੰਦਲੇ ਫਿਰਨ ਦੇ ਤੁਹਾਨੂੰ ਕੋਈ ਕਹਿਦਾ ਨਹੀਂ ਵੀ ਹਜੇ ਤੱਕ ਕੋਈ ਡੈੱਡ ਬਡੀ ਨਹੀਂ ਕਮਤੀ ਜੀ ਸਾਹਿਬ ਲੁਧਿਆਣਾ ਲਾਈਵ ਦੇ ਲਈ ਵਿੱਕੀ ਮਾਲਿਕ ਦੀ ਰਿਪੋਰਟ